ਠੀਕ ਹੈ। ਆਹ ਆਪਣੇ ਵਾਲੇ YouTube channel ਦਾ ਆਪਾਂ ਲੋਗੋ ਲਵਾਇਆ, Nirvair The Farmer। ਤੇ ਉਹਨਾਂ ਦੇ ਮੰਨ ਲਓ 9 ਫੁੱਟ ਕਹਿ ਕੇ ਤੇ ਉਹ ਆਂਹਦੇ ਨੇ 9.5 ਫੁੱਟ ਵਹਾਈ ਕਰਦਾ ਪਿਆ, ਜਿੱਦਾਂ ਉਹਨਾਂ ਦਾ 9.5 ਫੁੱਟ ਫੱਟਾ ਹੁੰਦਾ ਮਗਰ ਨਾਲ। ਹਾਂਜੀ ਮਿੱਤਰੋ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਆਏ ਸਾਂ ਬਰਨਾਲੇ, Ramgarhia Agro Barnala. ਇਹਨਾਂ ਦੇ ਕੋਲੋਂ ਆਪਾਂ ਬਣਵਾਇਆ ਜੀ ਰੂਟਾਵੇਟਰ ਤੇ ਇੱਕ ਆਪਾਂ ਬਣਵਾਈਏ ਸਬ ਸੋਇਲਰ। ਤੇ ਰੂਟਾਵੇਟਰ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਆਪਣੇ ਵਾਲੇ ਦੇ। ਭਾਈ ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ ਵਧੀਆ, ਤੁਸੀਂ ਦੱਸੋ ਜੀ।
ਹਾਂਜੀ ਬਾਈ ਜੀ, ਆਪਣੇ ਵਾਲਾ ਰੂਟਾਵੇਟਰ ਹੈ। ਬਾਈ ਜੀ ਕਿੰਨੇ ਫੁੱਟ ਆ ਜੀ?
ਇਹ ਬਾਈ ਜੀ 12 ਫੁੱਟ ਆਪਾਂ ਤਿਆਰ ਕਰਿਆ ਜੀ।
12 ਫੁੱਟਾਂ ਹੈ।
ਹਾਂਜੀ
ਤੇ ਜਿੱਦਾਂ ਬਾਈ ਜੀ ਆਪਣੇ ਕੋਲ 50-55 ਹੋਰਸ ਪਾਵਰ ਦਾ ਟਰੈਕਟਰ ਹੈ ਸੋਨਾਲੀਕਾ, ਤੇ ਇਹ ਸਹੀ ਚੱਲੇਗਾ ਭਾਜੀ?
ਹਾਂਜੀ ਹਾਂਜੀ, ਬਿਲਕੁਲ ਜੀ। ਵੈਸੇ 55 ਪਾਵਰ 9 ਫੁੱਟ ਜਾਂ 10 ਫੁੱਟ ਈਜ਼ੀਲੀ ਖਿੱਚ ਲੈਂਦਾ ਜੀ।
ਅੱਛਾ ਜੀ।
ਤੇ ਬਾਕੀ ਜਿਵੇਂ ਮੋਡੀਫਿਕੇਸ਼ਨ ਕਰੀ ਵੀ ਆ ਟਰਬੋ ਵਗੈਰਾ, ਉਸ ਹਿਸਾਬ ਨਾਲ ਆਪਾਂ ਜਿਵੇਂ 12 ਫੁੱਟ ਦੀ ਰਿਕੁਆਇਰਮੈਂਟ ਕਰੀ ਤਾਂ।
ਹਾਂਜੀ ਹਾਂ, ਹਾਂਜੀ ਹਾਂਜੀ। ਅੱਛਾ, ਮੰਨ ਲਓ ਵੀ ਜਿੱਦਾਂ ਆਪਾਂ ਮੰਨ ਲਓ ਮੋਡੀਫਿਕੇਸ਼ਨ ਕੀਤੀ ਹੈ ਤੇ ਉਹਦੇ ਮਗਰ ਆਪਣੇ ਵਾਲਾ 12 ਫੁੱਟਾ ਸਹੀ ਚੱਲੇਗਾ।
ਹਾਂਜੀ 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 ਹਾਂਜੀ, ਬਿਲਕੁਲ।
ਠੀਕ ਠੀਕ ਹੈ,
ਬਾਕੀ ਇਹ 'ਚ ਆਪਾਂ 6 mm ਬੋਡੀ ਸਾਰੀ।
ਠੀਕ ਠੀਕ ਹੈ ਜੀ।
ਠੀਕ ਹੈ ਜੀ। ਪੈਰਿਸ ਆ ਲਾਇਆ ਜੀ, ਮੂਹਰੇ ਆਪਣੀ ਹੁੱਕ ਆ ਗਈ ਇਹਦੀ।
ਹਾਂਜੀ। ਹੂੰ ਹੂੰ। ਠੀਕ ਹੈ, ਠੀਕ ਹੈ।
ਈਜ਼ੀਲੀ ਆਪਾਂ ਇਹਨੂੰ ਜਿਵੇਂ ਲੈ ਕੇ ਜਾਣਾ ਇੱਧਰੋਂ ਉੱਧਰ ਉਹ ਆਪਾਂ ਲਿਜਾ ਸਕਦੇ ਹਾਂ ਜੀ।
ਹਾਂ ਹਾਂ, ਨਹੀਂ ਉਹ ਉੱਦਾਂ ਚੜਾਈ ਜ਼ਿਆਦਾ ਹੋ ਜਾਂਦੀ ਇਹਦੀ, ਹੈ ਨਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਹੂੰ ਹੂੰ।
ਬਸ ਸਾਈਡ ਸਪੋਰਟਾਂ ਦਿੱਤੀ ਹੋਈ ਲੰਬਾਈ ਵੱਧ ਕਰਕੇ।
ਹਾਂ ਹਾਂ, ਠੀਕ ਠੀਕ ਹੈ,
ਠੀਕ ਹੈ ਜੀ। ਸਾਰਾ ਹੈਵੀ ਡਿਊਟੀ ਕੰਮ ਕਰਿਆ ਹੋਇਆ। ਜਿਵੇਂ ਸਾਈਡ ਗੇਅਰ ਆ ਗਿਆ, ਉਹ ਵੀ ਇਹ 'ਚ 21 36 28 ਦਾ ਆ ਗਿਆ।
ਠੀਕ ਹੈ ਜੀ। ਹੂੰ ਹੂੰ ਹੂੰ। 21 36 28 ਦਾ ਜਿਹੜਾ ਮੰਨ ਲਓ ਹੁਣ ਚੱਲਣ ਦਿਆ ਨਾ।
ਹਾਂਜੀ ਹਾਂਜੀ, ਸਾਰਾ। ਹਾਂਜੀ, ਜਿਹੜਾ ਟੌਪ ਮਾਡਲ 'ਚ ਆ ਗਿਆ ਉਹ 21 36 28 ਦਾ ਗੇਅਰ ਬਾਕਸ ਆ ਗਿਆ ਜੀ।
ਹੂੰ ਹੂੰ ਹੂੰ।
ਜਿਹੜਾ ਡਾਲਾ ਵੀ ਆਪਾਂ ਯੂਜ਼ ਕਰਦੇ ਹਾਂ, ਉਹ ਵੀ 4.5 mm 'ਚ ਡਾਲਾ ਯੂਜ਼ ਕਰਦੇ ਹਾਂ।
ਹਾਂਜੀ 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 ਹਾਂਜੀ।
ਆਮ ਜਿਹੜਾ 2.5 mm ਦੇ ਵਿੱਚ ਹੀ ਮਿਲਦਾ ਡਾਲਾ, ਡਬਲ ਹਿੱਸੇ ਦੇ ਵਿੱਚ ਡਾਲਾ ਗਾ।
ਠੀਕ ਠੀਕ ਹੈ। ਹੂੰ ਹੂੰ। ਤੇ ਜਿਹੜਾ ਆ ਹੂੰ ਹੂੰ, ਇਹਨੂੰ ਮੰਨ ਲਓ ਸਪੋਰਟਾਂ ਸਪਾਟਾਂ ਦੀ ਲੋੜ ਕੋ ਨਹੀਂ ਪੈਂਦੀ?
ਜਿਵੇਂ ਇਹਦਾ ਇਹ 10 ਫੁੱਟ ਆ ਗਿਆ ਇਹਦੇ 'ਚ ਵੀ। ਨਹੀਂ ਜੀ, 10 ਫੁੱਟ ਦਾ ਕੋਈ ਰਿਕੁਆਇਰਮੈਂਟ ਨਹੀਂ ਜੀ। ਜਿਹੜਾ ਵੱਡਾ ਸਾਈਜ਼ ਆ ਗਿਆ ਜਿਵੇਂ ਇਹ ਚੀਜ਼ ਆ ਗਈ, ਉਹਦੇ 'ਚ ਆਪਾਂ ਆਹ ਦਿੰਦੇ ਹਾਂ ਜੀ।
ਅੱਛਾ ਅੱਛਾ ਜੀ। ਹਾਂਜੀ। ਠੀਕ ਠੀਕ ਹੈ,
ਬਾਕੀ ਹੈਵੀ ਡਿਊਟੀ ਗੇਅਰ ਬਾਕਸ ਆ ਗਿਆ ਜੀ ਫੋਰਥ ਜਨਰੇਸ਼ਨ ਦੇ ਵਿੱਚ।
ਠੀਕ ਹੈ ਜੀ। ਹੂੰ ਹੂੰ ਹੂੰ।
ਬੈਰਿੰਗ ਵਗੈਰਾ ਜਿਹੜਾ ARB ਦਾ ਬੈਰਿੰਗ ਆ ਸਰ।
ਠੀਕ ਹੈ, ਠੀਕ ਹੈ।
ਹਾਂਜੀ,
ਆਹ ਆਪਣੇ ਵਾਲੇ YouTube channel ਦਾ ਆਪਾਂ ਲੋਗੋ ਲਵਾਇਆ, Nirvair The Farmer। ਤੇ ਬਾਈ ਜਿਹੜੇ ਆਹ ਸੰਦੇ ਸੁੰਦੇ ਨੇ, ਇਹ ਆਪਣਾ ਮੰਨ ਲਓ?
ਇਹ 17 ਹਲ ਆ ਗਏ ਬਾਈ ਜੀ। ਹਾਂਜੀ ਹਾਂਜੀ, ਇਹ 969 ਵਾਸਤੇ ਹੈ ਜੀ, ਸਵਰਾਜ 969।
ਅੱਛਾ ਜੀ, ਇਹ ਕਿਹੜਾ ਟਰੈਕਟਰ ਵਾਸਤੇ ਨੇ?
ਇਹ ਆਪਾਂ ਬਾਹਰ ਭੇਜ ਰਹੇ ਹਾਂ ਜੀ, ਆਸਟ੍ਰੇਲੀਆ ਭੇਜਣਾ ਹੈ ਸਰ।
ਅੱਛਾ ਅੱਛਾ, ਆਸਟ੍ਰੇਲੀਆ ਘੱਲਣ ਹੋ ਜੀ।
ਹਾਂਜੀ ਹਾਂਜੀ ਹਾਂਜੀ, ਇਹਨਾਂ ਦਾ ਨਾਮ
ਠੀਕ ਠੀਕ ਹੈ। ਤੇ ਇਹ ਮੰਨ ਲਓ ਆਪਣੇ ਆਸਟ੍ਰੇਲੀਆ ਖੇਤੀ ਕਰਦੇ ਨੇ ਜਾਂ ਸ਼ੌਂਕ ਵਾਸਤੇ ਲੈ ਕੇ ਚੱਲੇ ਨੇ?
ਨਹੀਂ ਨਹੀਂ, ਖੇਤੀ ਕਰਦੇ ਆ ਜੀ ਉੱਥੇ।
ਆਪਣੇ ਬੰਦੇ ਆ?
ਜਿਹੜੀ ਆ ਵੀ ਵੈਜੀਟੇਬਲਸ ਦੀ ਖੇਤੀ ਕਰਦੇ ਆ ਜਾਂ ਕਮਾਦ ਲਾਉਂਦੇ ਆ, ਇੱਧਰਲੀ ਸਾਈਡ ਚੱਲਦਾ ਗਾ।
ਅੱਛਾ ਅੱਛਾ, ਠੀਕ ਠੀਕ ਹੈ।
ਬਾਕੀ ਯੂਰੀਆ ਸਪਰੈਡਰ ਆ ਗਿਆ ਇਹਨਾਂ ਦਾ।
ਇਹ ਵੀ ਮੰਨ ਲਓ ਬਾਹਰ ਹੀ ਘੱਲਣਾ ਹੈ?
ਹਾਂਜੀ ਹਾਂਜੀ, ਇਹ ਵੀ ਇਹਨਾਂ ਦਾ ਹੀ ਆ।
ਅੱਛਾ ਜੀ।
ਇਹਦੇ ਵਿੱਚ ਆਪਾਂ ਕਰਾਹ ਭੇਜ ਰਹੇ ਹਾਂ ਇੱਕ ਘੁੰਮਣ ਵਾਲਾ।
ਅੱਛਾ ਜੀ, ਆਹ ਕਰਾ ਆ।
ਹਾਂਜੀ ਹਾਂ, ਇਹ ਫਿਟਮੈਂਟ ਕਰਨ ਵਾਲੀ ਆ ਸਿਸਟਮ ਦੀ ਸਾਰੀ ਦੀ।
ਠੀਕ ਠੀਕ। ਆਹ ਅਗਲੇ
ਤੇ ਬਾਕੀ ਇਹਨਾਂ ਦੀਆਂ ਤਵੀਆਂ ਚੱਲ ਰਹੀਆਂ, ਤਿਆਰ ਹੋ ਰਹੀਆਂ ਨੇ।
ਅੱਛਾ ਜੀ।
ਡਿਸਕ ਹੈਰੋਂ, ਸਪਰੇਅ ਪੰਪ ਆ ਜੀ ਇਹਨਾਂ ਦਾ ਬਾਈ ਉਹਨਾਂ ਦਾ।
ਅੱਛਾ, ਇਹ ਸਪਰੇਅ ਪੰਪ ਵੀ ਉਹਨਾਂ ਦਾ ਹੀ ਹੈ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਬਾਕੀ ਹੋਰ ਕਿਹੜੇ ਕਿਹੜੇ ਸੰਦੇ ਨੇ ਮੰਨ ਲਓ ਜਿਹੜੇ ਆਪਾਂ ਤੁਸੀਂ ਬਾਹਰ ਘੱਲਣ ਲੱਗੇ ਹੋ?
ਹੋਰ
ਪਹਿਲਾਂ ਵੀ ਮੰਨ ਲਓ ਘੱਲੇ ਨੇ ਜਾਂ ਪਹਿਲੀ ਵਾਰੀ ਚੱਲੇ ਨੇ?
ਨਹੀਂ, ਇਹ ਆਪਣਾ ਤੀਸਰੀ ਵਾਰੀ ਚੱਲਿਆ ਜੀ ਸਮਾਨ ਆਪਣੇ ਕੋਲੇ।
ਆਸਟ੍ਰੇਲੀਆ ਹੀ?
ਹਾਂਜੀ, ਇੰਪੋਰਟ ਐਕਸਪੋਰਟ ਦਾ ਆਪਦਾ ਲਾਇਸੈਂਸ ਹੈ ਤੇ ਕੋਈ ਵੀ ਇੰਪਲੀਮੈਂਟ ਜੇਕਰ ਕੋਈ ਮੰਗਵਾਉਣਾ ਚਾਹੁੰਦਾ ਤਾਂ ਮੰਗਵਾ ਸਕਦਾ ਜੀ।
ਹਾਂ ਹਾਂ। ਠੀਕ ਹੈ, ਠੀਕ ਹੈ। ਹਾਂ ਹਾਂ। ਠੀਕ ਠੀਕ ਹੈ।
ਹੈਲੋ।
ਭਾਜੀ, ਜਿਵੇਂ ਕਈ ਬੰਦੇ ਕਹਿ ਦਿੰਦੇ ਨੇ ਮੰਨ ਲਓ ਵੀ ਆਪਾਂ ਜਿਵੇਂ 9 ਫੁੱਟਾ ਰੂਟਾਵੇਟਰ ਲਿਆ, ਉਹ ਆਂਦੇ ਨੇ ਵੀ ਇਹ 10 ਫੁੱਟ ਵਹਾਈ ਕਰੇਗਾ, ਵੀ ਸਾਡੇ ਕੋਲ 9 ਫੁੱਟ ਮੰਨ ਲਓ ਲਾ ਲਓ ਵੀ ਵਹਾਈ ਕਰਦਾ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ।
ਉਹ ਕੀ ਹਿਸਾਬ ਕਿਤਾਬ ਹੁੰਦਾ ਉਹਦਾ? ਮੰਨ ਲਓ ਜਿਵੇਂ ਹੁਣ ਆਪਾਂ ਤੇ 12 ਫੁੱਟਾ ਲਿਆ, ਇਹਨੇ 12 ਫੁੱਟ ਫੱਟਾ ਹੋ ਗਿਆ ਇਹਦਾ ਨਾ, ਤੇ ਉਹ ਉਹਨਾਂ ਦਾ ਮੰਨ ਲਓ ਅੰਦਰ ਅੰਦਰ ਵੀ ਬਲੇਟਾਂ ਦਾ ਚੱਕਰ ਹੁੰਦਾ, ਉਹ ਕੀ ਹਿਸਾਬ ਕਿਤਾਬ ਹੁੰਦਾ ਭਾਜੀ?
ਹਾਂਜੀ ਹਾਂਜੀ ਹਾਂਜੀ। ਜਿਹੜਾ ਬਲੇਡਾਂ ਦਾ ਜਿਵੇਂ ਆਪਸ ਦੇ ਵਿੱਚ ਵਿੱਥ ਹੈ ਜੀ, ਠੀਕ ਹੈ ਜੀ, ਉਹ ਜਿਹੜਾ ਫਲੈਂਜ ਦੀ ਡਿਸਟੈਂਸ ਆ ਉਹ ਐਕੂਰੇਟ ਹੋਣਾ ਚਾਹੀਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ, ਜੇ ਹੁਣ ਫਲੈਂਜ ਦੀ ਡਿਸਟੈਂਸ ਵਧਾ ਦੋਗੇ, ਉਹ ਜਦੋਂ ਬਲੇਡ 50% ਰਹਿ ਜਾਂਦਾ ਤਾਂ ਪਾੜਾ ਛੱਡਣ ਲੱਗ ਜਾਂਦਾ ਵਿੱਚੋਂ।
ਹਾਂਜੀ ਹਾਂਜੀ ਹਾਂਜੀ। ਅੱਛਾ ਅੱਛਾ, ਵੀ ਉਹਨਾਂ ਮਤਲਬ ਚੀਜ਼ਾਂ ਦਾ ਵੀ ਫਾਇਦਾ ਨਹੀਂ ਹੈ।
ਇਹ 'ਚ। ਹਾਂਜੀ ਹਾਂ, ਮਤਲਬ ਸਾਡਾ ਜਿਹੜਾ ਹੈਗਾ ਜਿਵੇਂ ਸ਼ਕਤੀਮਾਨ ਜਾਂ ਮੈਸ਼ੀਓ ਆ, ਜਿਹੜੀਆਂ ਟੌਪ ਦੀਆਂ ਕੰਪਨੀਆਂ ਨੇ, ਉਹਨਾਂ ਦਾ ਜਿਹੜਾ ਆਪਣਾ ਬਣਿਆ ਹੋਇਆ ਹੈਗਾ ਸਮਿਟਰੀ, ਉਸ ਹਿਸਾਬ ਨਾਲ ਸਾਡਾ ਸਾਈਜ਼ ਪੂਰਾ ਹੁੰਦਾ।
ਠੀਕ। ਹੂੰ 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 ਹੂੰ। ਅੱਛਾ ਜੀ।
ਹਾਂਜੀ
ਜਿਵੇਂ ਮੰਨ ਲਓ ਹੁਣ ਕਈ ਰੂਟਾਵੇਟਰ ਵਾਲੇ ਹੁਣ ਚਲੋ ਨਵੇਂ ਉੱਠੇ ਨੇ ਬੰਦੇ, ਤੇ ਉਹਨਾਂ ਦੇ ਮੰਨ ਲਓ 9 ਫੁੱਟ ਕਹਿ ਕੇ ਤੇ ਉਹ ਆਂਦੇ ਨੇ 9.5 ਫੁੱਟ ਵਹਾਈ ਕਰਦਾ ਪਿਆ, ਜਿੱਦਾਂ ਉਹਨਾਂ ਦਾ 9.5 ਫੁੱਟ ਫੱਟਾ ਹੁੰਦਾ ਮਗਰ ਵਾਲਾ।
ਹਾਂਜੀ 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 ਹਾਂਜੀ। ਉਹ ਬਾਹਰੋਂ ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਹਾਂ, ਤੇ ਉਹਨਾਂ ਦਾ ਮੰਨ ਲਓ ਬਲੇਡ ਦਾ ਚੜਾਅ ਘੱਟ ਹੁੰਦਾ। ਠੀਕ ਠੀਕ ਹੈ। ਇਹਨਾਂ ਚੀਜ਼ਾਂ ਦਾ ਫਰਕ ਪੈਂਦਾ ਹੈ।
ਹਾਂਜੀ
ਠੀਕ ਹੈ ਭਾਜੀ। ਆ ਜਿੱਦਾਂ 17 ਹੱਲ ਨੇ ਤੇ ਹਾਈਡ੍ਰੋਲਿਕ ਨੇ, ਤੇ ਇਹਨਾਂ ਦਾ ਕੀ ਹਿਸਾਬ ਕਿਤਾਬ ਹੈ, ਰੇਟ ਰੂਟ ਦਾ ਕੀ ਸਿਸਟਮ ਹੈ ਮੰਨ ਲਓ ਕਿੰਨ?
ਹਾਂਜੀ। ਰੇਟ ਇੱਦਾਂ ਜੀ ਵੀ ਵੇਰੀ ਕਰਦੇ ਰਹਿੰਦੇ ਆ ਟਾਈਮ ਟੂ ਟਾਈਮ।
ਅੱਛਾ ਜੀ।
ਰੇਟ ਵਾਈਜ਼ ਵੀ ਆਪਣੀ ਫੁੱਲ ਗਰੰਟੀ ਹੋਊਗੀ ਅਤੇ ਬਾਕੀ ਸ਼ੁੱਧਤਾ ਵਾਈਜ਼ ਆਪਣੀ ਫੁੱਲ ਗਰੰਟੀ ਆ।
ਠੀਕ ਹੈ ਜੀ।
ਕੋਈ ਵੀ ਇੰਪਲੀਮੈਂਟ ਤੁਸੀਂ ਆਪਣਾ ਪਾਉਂਦੇ ਹੋ, ਜੇ ਹੋਰ ਕਿਸੇ ਕੰਪਨੀ ਦੇ 11 ਯੂਜ਼ ਕਰ ਰਿਹਾ ਤਾਂ ਅਸੀਂ 13 ਪਵਾ ਕੇ ਟਰੈਕਟਰ ਲੋਡ ਨਹੀਂ ਦਿੰਦੇ।
ਹੂੰ ਹੂੰ। ਅੱਛਾ ਜੀ।
ਹਾਂਜੀ, ਇਹ ਸਾਡੀ ਸ਼ਰਤੀ ਆ, ਗਰੰਟੀ ਆ। ਕਲਟੀਵੇਟਰਾਂ ਦੇ ਵਿੱਚ ਆਪਣਾ ਸਪੈਸ਼ਲਟੀ ਆ।
ਠੀਕ ਹੈ ਜੀ।
1965 ਦੀ ਆਪਣੀ ਫੈਕਟਰੀ।
ਠੀਕ। ਤੇ ਵੈਸੇ ਮੰਨ ਲਓ ਹੱਲਾਂ ਦੇ ਵਿੱਚ ਕਿੰਨੇ ਹੱਲਾਂ ਤੀਕਰਾਂ ਤੁਸੀਂ ਆਪਣੇ ਮੰਨ ਲਓ ਬਣਾ?
ਆਪਾਂ ਹੁਣ ਤੱਕ ਜੀ 21 ਹਲਾਂ ਤੱਕ ਦੇ ਸੈੱਟ ਬਣਾਏ ਆ।
21 ਹੱਲਾਂ।
5 ਹਲਾਂ ਤੋਂ ਲੈ ਕੇ 21 ਹਲਾਂ ਤੱਕ ਆਪਣੇ ਕੋਲ ਬਣਦੇ ਆ। ਜਿਵੇਂ ਮਿੰਨੀ ਟਰੈਕਟਰ 'ਤੇ ਹਲ ਬਣਦੇ ਆ, ਉਹ ਵੀ ਬਣਦੇ ਆ।
ਅੱਛਾ ਜੀ।
ਵੱਡੇ 90 ਹਾਰਸ ਪਾਵਰ ਤੱਕ ਆਪਾਂ ਜਿਵੇਂ ਟਰੈਕਟਰਾਂ 'ਤੇ ਹਲ ਚੱਲਦੇ ਆ।
ਹੂੰ ਹੂੰ। ਇੱਕ ਨਾ ਵਾਰ ਅਸੀਂ ਮੰਨ ਲਓ ਨਾ 15 ਹੱਲਾਂ ਪਾਈਆਂ ਸਨ ਆਪਣੇ ਟਰੈਕਟਰ ਤੇ ਸੋਨਾਲੀਕਾ ਤੇ, ਉਹ ਸ਼ਾਇਦ ਆਪਣੇ ਚੈਨਲ ਤੇ ਵੀਡੀਓ ਵੀ ਪਈ ਹੋਵੇਗੀ।
ਹਾਂਜੀ, ਠੀਕ ਹੈ ਜੀ।
ਤੇ ਭਾਜੀ ਉਹ ਨਾ ਮੰਨ ਲਓ ਜਿੱਦਾਂ ਕਦੀ ਇੱਕ ਸਾਈਡ ਥੱਲੇ ਲੰਘ ਗਈ, ਦੂਜੀ ਸਾਈਡ ਚੁੱਕੀ ਗਈ, ਤੇ ਦੂਜੀ ਸਾਈਡ ਲੰਘ ਗਈ ਤੇ ਹੋਰ ਸਾਈਡ ਚੁੱਕੀ ਜਾਂਦੀ, ਇਹ ਸਿਸਟਮ ਮੰਨ ਲਓ ਕੀ ਚੱਕਰ ਹੁੰਦਾ ਹੈ?
ਹਾਂਜੀ। ਮੇਨ ਤਾਂ ਜੀ ਜਿਹੜਾ ਇਹਦਾ ਡਿਸਟੈਂਸ ਦਾ ਹੀ ਹੁੰਦਾ ਸਾਰਾ, ਘੋੜੀ ਦਾ ਕੰਟਰੋਲ ਆ।
ਅੱਛਾ ਜੀ।
ਆਪਣੇ ਹਲਾਂ 'ਤੇ ਤੁਹਾਨੂੰ ਇਹ ਇਸ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਨਹੀਂ ਆਊਗੀ।
ਠੀਕ ਠੀਕ ਹੈ।
ਹਾਂਜੀ, ਚਾਹੇ ਆਪਣੇ 17 ਹਲ ਆ, ਚਾਹੇ 15, ਚਾਹੇ 13 ਜੇ ਲਾ ਤੇ।
ਨਹੀਂ ਚਲੋ ਮੰਨ ਲਓ ਜਿੱਦਾਂ ਇੱਕ ਤੇ ਹੁੰਦੇ ਨੇ ਨਾ ਟਾਇਰ, ਜਿਵੇਂ ਚਲੋ ਇਹ ਵੀ ਮੰਨ ਲਓ ਬੈਲੈਂਸ ਬਣਾ ਕੇ ਰੱਖਦੇ ਨੇ ਹਨਾ, ਤੇ ਜੇ ਬਿਨਾਂ ਟਾਇਰਾਂ ਤੋਂ ਵੀ ਆਪਾਂ 15 ਹੱਲ ਲੈਂਦੇ ਆ ਜਾਂ 17 ਲੈਂਦੇ ਆ ਤੇ ਸਹੀ ਚੱਲਣਗੇ?
ਹਾਂਜੀ, ਜਿਵੇਂ 17 ਹਲਾਂ ਨੂੰ।
ਤੁਹਾਡੀ ਫੁੱਲ ਗਰੰਟੀ ਹੋਏਗੀ ਇਸ ਚੀਜ਼?
ਹਾਂਜੀ ਹਾਂਜੀ ਹਾਂਜੀ, ਫੁੱਲ ਗਰੰਟੀ।
ਠੀਕ ਠੀਕ।
15 ਹਾਲ ਤੱਕ ਆਪਾਂ ਬਿਨਾਂ ਟਾਇਰਾਂ ਤੋਂ ਦਿੰਦੇ ਹਾਂ, 17 ਦੇ ਵਿੱਚ ਟਾਇਰ, 19 ਦੇ ਵਿੱਚ, 21 ਦੇ ਵਿੱਚ ਇਹਨਾਂ 'ਚ ਟਾਇਰ ਯੂਜ਼ ਕਰਦੇ ਹਾਂ।
ਅੱਛਾ ਜੀ। ਹਾਂ ਹਾਂ।
ਬਾਕੀ ਸਾਡੀ 17 ਤੱਕ ਵੀ ਫੁੱਲ ਗਾਰੰਟੀ ਹੈ ਬਿਨਾਂ ਟਾਇਰਾਂ ਤੋਂ।
ਠੀਕ ਠੀਕ। ਠੀਕ ਹੈ ਭਾਜੀ। ਤੇ ਭਾਜੀ ਆਹ ਜਿੱਦਾਂ ਮੰਨ ਲਓ ਪਹਿਲਾਂ ਤੇ ਲੋਹੇ ਦੇ ਹੀ ਆਉਂਦੇ ਹੁੰਦੇ ਹਨ, ਤੇ ਤੁਸੀਂ ਕਾਹਤੋਂ ਇਹਦੇ 'ਚ ਸਟੀਲ ਵਰਤੀ?
ਇਹ ਬਾਹਰ ਭੇਜਣ ਕਰਕੇ ਜੀ, ਐਕਸਪੋਰਟ ਕਰਨਾ ਗਾ, ਇਹਦੇ 'ਚ ਵੀ ਜੰਮੇ ਨਾ, ਖਰਾਬ ਨਾ ਹੋਵੇ, ਠੀਕ ਹੈ, ਜਾਮ ਵਗੈਰਾ ਨਾ ਲੱਗੇ।
ਅੱਛਾ ਜੀ। ਯੂਰੀਆ।
ਸਾਰਾ ਇਹਦੇ ਮਸ਼ੀਨ ਵਗੈਰਾ ਜਿਹੜੀ ਸਟੀਲ ਦਾ ਹੀ ਇਹਦੇ 'ਚ ਯੂਜ਼ ਕਰਿਆ।
ਠੀਕ ਠੀਕ। ਹੂੰ ਹੂੰ।
ਹਾਂਜੀ,
ਨਹੀਂ ਕੋਈ ਜਾਮ ਵਗੈਰਾ ਦੀ ਦਿੱਕਤ ਆਉਂਦੀ ਸੀ ਪਹਿਲਾਂ ਜਿੱਦਾਂ ਲੋਹੇ ਦੇ ਹੁੰਦੇ ਹਨ?
ਲੋਹੇ ਦੇ ਵਿੱਚ ਆ ਜਾਂਦੀ ਹੈ ਜੀ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ। ਸਟੀਲ ਦੇ ਵਿੱਚ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਆਊਗੀ।
ਅੱਛਾ ਅੱਛਾ।
ਸਾਰਾ ਸਟੀਲ 304 ਗ੍ਰੇਡ ਦਾ ਜਿਹੜਾ ਬੋਡੀ ਲੱਗੀ ਆ ਸਾਰੀ, ਸਾਰਾ ਗੇਅਰ ਗੂਰ ਹੈਵੀ 'ਚ ਹੈਗਾ।
ਹਾਂਜੀ ਹਾਂਜੀ। ਠੀਕ ਠੀਕ ਆ।
ਹਾਂਜੀ ਹਾਂਜੀ। ਸਾਰਾ ਕੰਮ ਲੇਜ਼ਰ ਕਟਿੰਗ ਦੇ ਵਿੱਚ ਹੋਇਆ ਵਾ।
ਹੂੰ ਹੂੰ। ਚਲੋ ਬਾਈ ਜੀ, ਆਹ ਤਵੀਆਂ ਦਾ ਦੱਸੋ ਮਾੜਾ ਜਿਹਾ, ਇਹਦਾ ਕੀ ਹਿਸਾਬ ਕਿਤਾਬ ਹੈ ਤੇ ਮੰਨ ਲਓ ਕਿਹੜਾ ਟਰੈਕਟਰ ਇਹਨੂੰ ਖਿੱਚੇਗਾ?
ਇਹ 26 ਤਵੀਆਂ ਦਾ ਸੈੱਟ ਹੈ ਜੀ। ਇਹ ਸੈਂਟਰ ਟਾਇਰ ਦੇ ਹਿੱਸੇ ਦੇ ਵਿੱਚ ਚੱਲਣਗੀਆਂ।
26 ਤਵੀਆਂ। ਠੀਕ ਹੈ ਜੀ।
ਆਟੋ ਲੌਕ ਜੈਕ ਹੈ ਜੀ।
ਅੱਛਾ ਜੀ।
ਅਤੇ ਇਹ ਮੰਨ ਕੇ ਚੱਲੋ ਵੀ 75 ਹਾਰਸ ਪਾਵਰ ਟਰੈਕਟਰ ਨੂੰ ਅਸੀਂ 26 ਤਵੀਆਂ ਰਿਕਮੈਂਡ ਕਰਦੇ ਹਾਂ।
75 ਹਾਰਸ ਪਾਵਰ ਟਰੈਕਟਰ ਨੂੰ।
ਹਾਂਜੀ ਹਾਂ, ਅਤੇ ਵਧੀਆ ਪ੍ਰਾਈਸ, ਕੋਈ ਦਿੱਕਤ ਨਹੀਂ ਜੀ।
ਤੇ ਅੰਡਰਲੋਡ ਚੱਲੇਗਾ ਮੰਨ ਲਓ ਕਿ ਲੋਡ ਲੈ ਕੇ ਚੱਲੇ? ਅੱਛਾ ਜੀ।
ਹਾਂ, ਲੋਡ ਨਹੀਂ ਲਊਗਾ ਆਪਣਾ ਕੋਈ ਵੀ ਇੰਪਲੀਮੈਂਟ ਆ ਸਾਡਾ।
ਠੀਕ ਠੀਕ ਹੈ।
ਹਾਂਜੀ, ਫੁੱਲ ਗਾਰੰਟੀ ਹੋਊਗੀ। ਬਾਕੀ ਆਪਣੀਆਂ ਵੀਡੀਓਜ਼ ਪਾਈਆਂ ਵੀ ਹੁੰਦੀਆਂ ਇੰਸਟਾਗ੍ਰਾਮ 'ਤੇ, ਆਪਣਾ ਪੇਜ ਵੀ ਬਣਿਆ ਵਾ ਰਾਮਗੜੀਆ, Ramgarhia Agro Barnala ਦੇ ਨਾਮ 'ਤੇ ਆਪਣਾ ਪੇਜ ਹੈ।
ਹਾਂ ਹਾਂ। ਇੰਸਟਾਗ੍ਰਾਮ 'ਤੇ ਕਿਹੜੇ ਨਾਮ ਤੋਂ? ਠੀਕ ਹੈ ਠੀਕ ਹੈ।
ਹਾਂਜੀ ਹਾਂਜੀ ਹਾਂ। ਬਾਕੀ ਇਹਦਾ JCB ਵਾਲੀਆਂ ਪਿੰਨਾਂ ਇਹਦੇ 'ਚ ਯੂਜ਼ ਕਰੀਆਂ, 25.5 ਇੰਚੀ, 26 ਇੰਚੀ ਤਵਾ ਇਹਦੇ 'ਚ ਆਪਾਂ ਯੂਜ਼ ਕਰਿਆ।
ਅੱਛਾ ਅੱਛਾ ਜੀ। ਠੀਕ ਹੈ ਜੀ।
ਹਾਂਜੀ, ਡਬਲ ਐਕਸਲ ਹੈ ਇਹਦੇ 'ਚ, ਅੱਧੀ ਮਤਲਬ ਚਾਰ ਹੱਬਾਂ ਲੱਗੀਆਂ ਹੋਈਆਂ ਮੂਹਰੇ।
ਠੀਕ ਠੀਕ। ਅੱਛਾ ਅੱਛਾ ਜੀ।
ਹਾਂਜੀ ਹਾਂ
ਚਾਰ ਮੰਨ ਲਓ ਬੈਰਿੰਗ ਬੂਰਿੰਗ ਦੇ ਵਿੱਚ ਵਿੱਚ ਪਾਏ ਨੇ, ਹੱਬਾਂ ਵੀ ਤੇ ਬੈਰਿੰਗ ਵੀ।
ਹਾਂਜੀ ਹਾਂ ਹਾਂਜੀ।
ਠੀਕ ਠੀਕ ਹੈ। ਤੇ ਹੋਰ ਆਪਾਂ ਭਾਜੀ ਕਿਹੜੇ ਇੰਪਲੀਮੈਂਟ ਬਣਾਉਂਦੇ ਆ, ਸੁਪਰ ਸੀਡਰ ਵਗੈਰਾ ਵੀ ਜਾਂ ਮੰਨ ਲਓ ਸੁਪਰ ਸੀਡਰ ਨਹੀਂ ਬਣਾਉਂਦੇ?
ਹੋਰ ਆਪਣਾ ਨਹੀਂ ਜੀ, ਹੋਰ ਸੁਹਾਗਾ ਬਣਦਾ, ਕਲਟੀਵੇਟਰ ਬਣਦੇ ਆ, ਰੋਟਾਵੇਟਰ, ਸਪਰੇਅ ਪੰਪ ਬਣਦੇ ਆ ਆਪਣੇ ਕੋਲ।
ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ। ਆਹ ਸਪਰੇਅ ਪੰਪ ਆ, ਇਹ ਵੀ ਆਪਾਂ ਬਾਹਰ ਭੇਜ ਰਹੇ ਹਾਂ।
ਇਹ ਵੀ ਆਸਟ੍ਰੇਲੀਆ ਚੱਲਿਆ ਭਾਜੀ?
ਹਾਂਜੀ ਹਾਂਜੀ।
ਠੀਕ ਠੀਕ। ਇਹ ਭਾਜੀ ਕਿੰਨੇ ਲੀਟਰ ਵਾਲਾ ਹੈ?
ਇਹ 500 ਲੀਟਰ ਆ ਜੀ, ਇਹ ਬੂਮ ਸਪਰੇਅਰ ਆ ਗਿਆ ਤੇ 600 ਲੀਟਰ ਵੀ ਮਿਲ ਜੂਗਾ ਆਪਣੇ ਕੋਲ।
ਅੱਛਾ ਜੀ। ਹੂੰ ਹੂੰ।
ਬਾਕੀ ਆ ਜੰਦਰਾ ਵੀ, ਇਹ ਵੀ ਬਾਹਰ ਭੇਜ ਰਹੇ ਹਾਂ।
ਅੱਛਾ ਅੱਛਾ।
ਹਾਂਜੀ ਹਾਂਜੀ। ਇਹ ਘੁੰਮਣ ਵਾਲਾ 360 ਡਿਗਰੀ ਜਿਹੜਾ ਜੰਦਰਾ ਆਪਾਂ ਕਹਿ ਦਿੰਦੇ ਹਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਇੱਕ ਆ ਸਬ ਸੋਇਲਰ ਬਣਾਉਂਦੇ ਨੇ ਪਏ ਦੋ ਫਾਲਿਆਂ ਵਾਲਾ। ਇਹ 50 ਤੋਂ 75 ਹਾਰਸ ਪਾਵਰ ਖਿੱਚਦਾ ਮੰਨ ਲਓ 4x4 tractor. ਇੱਕ ਇੱਧਰ ਆ ਗਈ ਡੀਜ਼ਲ ਟੈਂਕੀ। ਭਾਜੀ ਉਹ ਟਾਇਰ ਕਿਹੜੀ ਚੀਜ਼ ਦੇ ਨੇ?
ਇਹ ਆਪਾਂ ਹੈਰੋਂ 'ਚ ਜਿਹੜਾ ਸੈਂਟਰ ਟਾਇਰ ਹਿੱਸੇ ਦੇ ਵਿੱਚ ਹੈਰੋਂ ਜੀ, ਉਹਦੇ 'ਚ ਆਪਾਂ ਯੂਜ਼ ਕਰ ਰਹੇ ਹਾਂ ਜੀ।
ਅੱਛਾ ਅੱਛਾ ਜੀ।
ਬਾਕੀ ਜਿਵੇਂ ਕਿਸੇ ਨੇ ਟੈਂਕੀ ਨੂੰ ਪਾਉਣੇ ਆ ਜਾਂ ਮਿੰਨੀ ਟਰਾਲੀ ਬਣਦੀ ਆ ਲੀਕ ਮਗਰ ਪਾਉਣਾ।
ਹਾਂ ਹਾਂ। ਇਹ ਭਾਜੀ ਕਾਹਦੇ ਵਾਸਤੇ, ਡੀਜ਼ਲ ਟੈਂਕ ਵਾਸਤੇ?
ਹਾਂਜੀ ਹਾਂ, ਇਹ ਡੀਜ਼ਲ ਟੈਂਕ ਹੈ ਜੀ।
ਠੀਕ ਠੀਕ ਆ।
ਇਹ 1500 ਲੀਟਰ ਦੇ ਵਿੱਚ ਆਪਾਂ ਕਰਿਆ ਤਿਆਰ, ਸਾਰਾ ਹੈਵੀ ਡਿਊਟੀ ਟਰੈਕਟਰ ਦੇ ਵਿੱਚ।
ਅੱਛਾ ਅੱਛਾ। ਠੀਕ ਠੀਕ।
ਅੰਦਰ ਕੰਨੀ ਮੋੜ ਕੇ ਡਬਲ ਲੇਅਰ ਲੱਗੀ ਹੁੰਦੀ ਹੈ ਜੀ।
ਅੱਛਾ ਅੱਛਾ।
ਆਲ ਨੂੰ ਲੀਕੇਜ ਵਗੈਰਾ ਦੀ ਕੋਈ ਸਮੱਸਿਆ ਨਹੀਂ ਆਉਂਦੀ ਇਹਦੇ 'ਚ।
ਹੂੰ ਹੂੰ ਠੀਕ ਠੀਕ ਹੈ। ਬਾਕੀ ਬਾਈਆਂ ਨੇ ਆ ਵੀ ਮੈਂ ਬਾਹਰ ਘੱਲਣੇ ਨੇ। ਭਾਜੀ, ਆਹ ਕੀ ਸਿਸਟਮ ਹੈ?
ਇਹ ਪੰਨਾ ਵਿਛਾਉਣ ਵਾਲੀ ਮਸ਼ੀਨ ਹੈ ਜੀ, ਇਹ ਵੀ ਬਾਹਰ ਉਹਨਾਂ ਦੇ ਭੇਜ ਰਹੇ ਹਾਂ ਜੀ।
ਆਸਟ੍ਰੇਲੀਆ?
ਹਾਂਜੀ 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 ਹਾਂਜੀ।
ਅੱਛਾ ਅੱਛਾ।
ਮੰਨ ਲਓ ਸਬਜ਼ੀਆਂ ਦੇ ਉੱਤੇ ਜਿਵੇਂ ਆਪਾਂ ਵਿਛਾਉਂਦੇ ਆ ਨਾ ਲੈਮੀਨੇਸ਼ਨ ਟਾਈਪ ਕਾਗਜ਼, ਉਹ ਚੀਜ਼।
ਹਾਂਜੀ ਹਾਂਜੀ। ਠੀਕ ਠੀਕ ਹੈ। ਚਲੋ ਚਲੋ ਜੀ, ਮਿਲਦੇ ਆ ਫਿਰ ਅਗਲੀ ਵੀਡੀਓ ਦੇ ਵਿੱਚ।
ਹਾਂਜੀ
ਬਾਕੀ ਤੁਹਾਨੂੰ ਰੂਟਾਵੇਟਰ ਆਪਣੇ ਵਾਲੇ ਟਰੈਕਟਰ ਮਗਰ ਚਲਾ ਕੇ ਵਿਖਾਵਾਂਗੇ ਕਿਵੇਂ ਦਾ ਚੱਲਦਾ। ਬਾਕੀ ਬਾਈਆਂ ਵੱਲੋਂ ਤੇ ਫੁੱਲ ਗਰੰਟੀ ਹੈ, ਸਮਾਨ ਸਮੂਨ ਓਕੇ ਵੇ, ਸਾਨੂੰ ਵੀ ਵਧੀਆ ਲੱਗਾ। ਅਸੀਂ ਆਪਾਂ ਮੰਨ ਲਓ ਪਹਿਲਾਂ ਵੇਖ ਕੇ ਤੇ ਨਹੀਂ ਸਾਂ ਗਏ, ਫੋਨ ਤੇ ਸਾਈ ਪਾਤੀ ਸੀ। ਤੇ ਬਾਕੀ ਕੰਮ ਜਿਵੇਂ ਦਾ ਸੋਚਿਆ ਸੀ ਉਦੋਂ ਵੀ ਬੈਸਟ ਆ ਬਾਈਆਂ ਦਾ ਕੰਮ। ਤੇ ਮੈਂ ਤੇ ਨਾ ਵੀ ਜ਼ਰੂਰ ਮੌਕਾ ਦਿਆ ਜੇ। ਬਾਕੀ ਬਾਈਆਂ ਦਾ ਪੇਜ ਫੋਲੋ ਕਰ ਲਿਆ ਜੇ, Ramgarhia Agro Barnala. ਤੇ ਬਾਈ, YouTube ਤੇ ਵੀ ਚੈਨਲ ਹੈਗਾ ਕਿ ਉਹ ਪਾਉਂਦੇ ਰਹਿੰਦੇ ਵੀਡੀਓ?
ਹਾਂਜੀ ਹਾਂਜੀ, YouTube ਤੇ ਵੀ ਹੈਗਾ ਜੀ ਆਪਣਾ Ramgarhia Agro Barnala ਜੀ। ਹਾਂਜੀ, ਬਸ ਵੀਡੀਓ ਥੋੜ੍ਹੀਆਂ ਜਿਹੀਆਂ ਘੱਟ ਪਾਉਣੇ ਹੈਗੇ।
ਠੀਕ ਹੈ ਜੀ। ਆ ਟਾਈਮ ਘੱਟ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਚਲੋ ਕੋਈ
ਸਾਡਾ ਐਂ ਆ ਵੀ ਅਸੀਂ ਆਪ ਕਰਦੇ ਹਾਂ ਜੀ।
ਠੀਕ ਠੀਕ ਹੈ।
ਹਾਂਜੀ ਹਾਂਜੀ, ਕੋਈ ਵੀ ਇੰਪਲੀਮੈਂਟ ਆ ਆਪਣੀ ਸੁੱਧਤਾ ਬਾਈ ਦਾ ਵੱਧ ਤੋਂ ਵੱਧ ਧਿਆਨ ਰੱਖੀਦਾ।
ਹਾਂ, ਠੀਕ ਠੀਕ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਬਾਈ।
ਚਲੋ ਠੀਕ ਹੈ ਬਾਈ ਜੀ।